ਕੀ ਨਾਮ ਕਰੀ ਬੜਾ ਮੇਰਾ ਨਾਮ ਮਦਰ ਲਾਲੀ ਅੱਜ ਪ੍ਰੈਸ ਕੋਲ ਕੁਝ ਕਰਨੀ ਕੀ ਗੱਲ ਹੈ ਗੱਲ ਇਹ ਇਤਰਾ 11 11 23 ਨੂੰ ਮੇਰੇ ਮੁੰਡੇ ਦੀ ਜਿਹੜੇ ਨਹਿਰ ਚ ਲਾਸ਼ ਮਿਲੀ ਹੈ ਕੀ ਨਾਮ ਸੀ ਮੁੰਡੇ ਦਾ ਮੁੰਡੇ ਦਾ ਨਾਮ ਅੰਕੁਸ਼ ਰਾਣਾ ਹੈ ਦੇਖੋ ਜਰਾ ਰਾਣਾ ਸੱਤਵਾਂ ਪਿੰਡ ਦਾ ਹੈ ਠੀਕ ਹੈ ਜੀ ਤੇ ਲਾਸ਼ ਦੀ ਜੀ ਜਦੋਂ ਤੁਹਾਡਾ ਪ੍ਰੈਸ ਕੋਲ ਪ੍ਰੈਸ ਕੀਤਾ ਜਾ ਰਿਹਾ ਕੀ ਕਾਰਨ ਸੀ ਉਹ ਦੋਨੋਂ ਕਾਰਨ ਇਤਰਾ ਜੀ ਮੇਰੇ ਮੁੰਡੇ ਦੀ ਨਹਿਰ ਚ ਜਿਹਨਾਂ ਕੇ ਮੇਰੇ ਮੁੰਡੇ ਨਾਲ ਇਹਨਾਂ ਨੇ ਜਣ ਕੇ ਮਾਰਕੁੱਟ ਕੀਤੀ ਹੈ ਕਿਉਂ ਵੀ ਕੀਤੀ ਮੇਰੇ ਇਹਦੇ ਨਾਲ ਬੰਦੇ ਸੀਗੇ ਜੀ ਕੰਮ ਕਰਦੇ ਇਹਨਾਂ ਨਾਲ ਨਹਿਰ ਤੇ ਕੰਮ ਕਰਦੇ ਸੀਗੇ ਤੇ ਇਹਨਾਂ ਨੇ ਮਾਰਕੁੱਟ ਕਰਕੇ ਇਹਨਾਂ ਨੇ ਨਹਿਰ ਤੋਂ ਸੱਟਿਆ ਹੈ ਔਰ ਉਸ ਤੋਂ ਬਾਅਦ ਇਹਨਾਂ ਦੀ ਪੋਸਟ ਮਾਸ ਦੀ ਰੂਹ ਜਣ ਕੇ ਨਹਿਰ ਤੋਂ ਕਢਾਇਆ ਪੋਸਟ ਮਾਸ ਦੀ ਰਿਪੋਰਟ ਦਿੱਤੀ ਕਰਵਾਇਆ ਹੈ ਪਰ ਉਸ ਵੇਲੇ ਵੀ ਮੈਨੂੰ ਇਹਨਾਂ ਨੇ ਪ੍ਰੈਸ਼ਰ ਪਾਇਆ ਕਿ ਤੁਸੀਂ ਇਸ ਤਰ੍ਹਾਂ ਕਰੋਗੇ ਪੋਸਟ ਮਾਸ ਨੂੰ ਮਤ ਕਰਵਾਓ ਕਿ ਜਿਹੜਾ ਤੁਹਾਡਾ ਇਹ ਤੁਹਾਡਾ ਖਰਚਾ ਤੁਹਾਡਾ ਮਿਲ ਜਾਏਗਾ ਤੇ ਉਹਦੇ ਲੜਕੇ ਦੀ ਉਮਰ ਕਿੰਨੀ ਸੀ ਜੀ 26 ਸਾਲ ਦੀ ਕੰਮ ਨਹਿਰ ਤੇ ਕੰਮ ਨਹਿਰ ਤੇ ਕੰਮ ਕਰਦਾ ਸੀ ਠੀਕ ਤਰ੍ਹਾਂ ਤੇਜ ਨਹਿਰ ਤੇ ਕੰਮ ਕਰਦਾ ਸੀਗਾ ਤੇ ਤੁਹਾਨੂੰ ਕਿਹਾ ਕਿchacha ਕੀ ਜਿਹੜੇ ਨਾਲ ਨੌਕ ਕਰਦੇ ਸੀਗੇ ਉਹਨਾਂ ਨੇ ਕੀਤਾ ਜਿਹੜੇ ਨਾਲ ਦੇ ਬੰਦੇ ਸੀਗੇ ਕਿੰਨੇ ਬੰਦੇ ਸੀਗੇ ਉਸ ਪਰ ਬੰਦੇ ਉਸ ਟੈਨੋਂ ਤੇ ਇਹ ਜਿਹੜੇ ਜਾਨੀ ਕਿ ਪਹਿਲੇ ਤਾਂ ਸ਼ੋ ਨੌ ਕਰਦੇ ਇੱਕ ਦੋ ਸ਼ੋ ਕਰਨੇ ਫਿਰ ਪੰਜ ਹੋਏ ਤੇ ਹੁਣ 7 ਬੰਦੇ ਸ਼ੋ ਕੀਤੇ ਨੇ ਔਰ ਬੰਦੇ ਦਿੱਕਤੋਂ ਹੋਰ ਵੀ ਹੈਗੇ ਇਹਨਾਂ ਕਿਰੋਦੇ ਨਾ ਸਾਨੂੰ ਪਤਾ ਨਹੀਂ ਹੈ ਜਿਨ੍ਹਾਂ ਦੇ ਨਾਮ ਸਾਡੇ ਉਹ ਐਪਲੀਕੇਸ਼ਨ ਦਿੱਤੀ ਹੈ ਉਹਦੇ ਵਿੱਚ ਹੈ। ਤੁਹਾਨੂੰ ਕੀ ਲੱਗਦਾ ਕਿ ਕਿਉਂ ਉਹਨੂੰ ਉਹਨਾਂ ਦਾ ਤੁਹਾਨੂੰ ਕਿਉਂ ਸ਼ੱਕ ਆ ਕਿ ਉਹਨਾਂ ਨਾਲ ਦੇਣੇ ਉਹ ਬਾਰੇ। ਇਹਦੇ ਨਾਲ ਦੇ ਨਾਲ ਸ਼ੱਕ ਸਾਨੂੰ ਪੂਰਾ ਡਿਊਟ ਹੈ ਕਿ ਉਹ ਡਿਊਟੀ ਨਾਲ ਕਰਦੇ ਸੀ ਇਹਨਾਂ ਦੀ ਲਗਤਬਾਜੀ ਪਹਿਲੇ ਤੇ ਚੱਲੀ ਸੀਗੀ ਮਗਰ ਸ਼ੋ ਨਾ ਹੋਉਂਦੀ। ਜਦੋਂ ਤੁਹਾਨੂੰ ਮੁੰਡਾ ਮਿਲਿਆ ਜੀ ਮੁੰਡੇ ਕੋਈ ਇਸ ਸਬੰਧੀ ਤੁਹਾਨੂੰ ਦੱਸਿਆ ਸੀ ਕਿ ਜਦੋਂ ਉਹਨਾਂ ਨੂੰ ਇਹ ਸ਼ੱਕ ਆ ਇਹ ਮੁੰਡਾ ਸਾਡਾ ਮਾਰਕੀਟ ਮੈਚ ਕਰਕੇ ਆ। ਅੱਜ ਪੂਰੀ ਇਹ ਪੂਰੀ ਕਾਰਵਾਈ ਲਿਖਵਾਈ ਹੋਈ ਹੈ। ਇਹਦੇ ਵਿੱਚ ਕਿ ਹਾਂ ਵੀ ਸਾਡੀ ਇਹ ਗੱਲਬਾਤ ਹੋਈ ਹੈ। ਮੇਰੇ ਪੁੱਛੜ ਦੇ ਤਰੀਕੇ ਕੋਸ ਨਾ ਸੀ ਪਹਿਲੇ ਤਾਂ ਹੋਣ ਹੋ ਦਿੰਦੇ ਉਹ ਉਸ ਤੋਂ ਬਾਅਦ ਅਸੀਂ ਪੋਸਟ ਵਾਸ਼ਿੰਗ ਕਰਵਾਇਆ ਯਾਰ ਪੋਸਟ ਵਾਸ਼ਿੰਗ ਕਰਾਇਆ ਪੁਲਿਸ ਕੀ ਕਹਿ ਰਹੀ ਹੈ ਕੋਸ ਹੁਣ ਉਸੇ ਟਾਈਮ ਵੀ ਸਾਨੂੰ ਇਹਨਾਂ ਨੇ ਜ਼ਬਰਦਸਤੀ ਕਿਹਾ ਵੀ ਤੁਸੀਂ ਪੋਸਟ ਵਾਸ਼ਿੰਗ ਕਰਵਾਓ ਉਸ ਤੋਂ ਬਾਅਦ ਇਹ ਕਹਿੰਦੇ ਕਿ 3 ਮਹੀਨੇ ਬਾਅਦ ਰਿਪੋਰਟ ਆਏਗੀ ਹੁਣ ਅਸੀਂ ਰਿਪੋਰਟ ਲੈਣ ਜਾਂਦੇ ਆ ਸਾਨੂੰ ਓਟੀਆਂ ਧਮਕੀਆਂ ਮਾਰਣ ਦੇ ਜਾਜਾ ਸਾਡੇ ਕੋਲ ਕੁਝ ਨਹੀਂ ਮਿਲਣਾ ਤੁਹਾਡਾ ਨਾਂ ਕੁਝ ਹੱਲ ਹੋਣਾ ਹੈ ਜਾ ਕੇ ਜਿਵੇਂ ਰਾਜ਼ੀਨਾਮਾ ਕਰੋਗੇ ਹੋਣ ਕੋਣ ਦੇ ਉਸ ਵਾਲੇ ਐਸਆਈ ਐਸਆਈ ਰਣਵੀਰ ਸਿੰਘ ਜਿਹੜਾ ਖਾਣਾ ਕਿਹੜਾ ਮੈਂ ਪੁੱਛਿਆ ਹਾਂ ਤਲਵਾੜਾ ਜੀ ਤੁਸੀਂ ਇਲੈਕਟ੍ਰਿਕ ਕੰਪਲੀਟ ਕੀਤੀ ਹੋਈ ਹੈ ਹੈ ਇਲੈਕਟ੍ਰਿਕ ਕੰਪਲੀਟ ਕੀਤੀ ਹੋਈ ਹੈ ਔਰ ਉਸ ਦੇ ਤਹਿਤ ਵੀ ਜੋ ਹੱਥ ਨਾਲ ਐਪੀਸਿੰਗ ਲਿਖੀ ਹੈ ਉਹਦੇ ਤੇ ਵੀ ਮੈਂ ਬਕਾਇਦਾ ਇਸ ਤੇ ਲਗਾ ਵੀ ਇਹਨਾਂ ਦੀ ਸਾਰੇ ਦੀ ਇਨਕੁਆਰੀ ਹੋਣੀ ਚਾਹੀਦੀ ਹੈ ਔਰ ਇਨਕੁਆਰੀ ਦੀ ਬਜਾਏ ਉਹਨਾਂ ਨੇ ਅਜੇ ਤੱਕ ਮੈਨੂੰ ਥਾਣੇ ਜਿਲ੍ਹੇ ਮੇ ਜਾਣਾ ਮੈਨੂੰ ਸਿੱਧਾ ਕਹਿੰਦੇ ਜਾ ਜਾ ਇੱਥੇ ਹੀ ਲੈਣਾ ਇਹਦੇ ਕੋਈ ਰਿਪੋਰਟ ਨਹੀਂ ਮੈਨੇ ਕੋਈ ਕੋਈ ਪ੍ਰੈਸ਼ਰ ਥਾਣੇ ਵਾਲਿਆਂ ਤੇ ਇਹ ਤਾਂ ਉਹ ਹੀ ਦੱਸ ਸਕਦੇ ਨੇ ਅਸੀਂ ਤਾਂ ਹੁਣ ਕੁਝ ਨਹੀਂ ਦੱਸ ਸਕਦੇ ਇਸ ਵੰਡ ਹੋਣ ਡੀਲਰ ਹੈ ਕੋਨ ਡੀਲ ਕਰ ਰਿਹਾ ਹੈ ਕਿ ਇਹ ਰੰਜੀਤ ਸਿੰਘ ਸੈਣੀ ਹੈ ਮਗਰ ਉਹ ਹੈ ਨਹੀਂ ਐਸਐਸਆਈ ਸਰ ਅਰੇ ਖਾਣੇ ਹੈ ਇਸ ਵੰਡ ਤੇ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ ਕਿਸੇ ਨੂੰ ਦਿਖਾ ਕੋ ਅਸੀਂ ਐਸਐਸਪੀ ਤੱਕ ਡੀਐਸਪੀ ਤੱਕ ਐਮਪੀ ਤੱਕ ਵੀ ਜਿਨ ਕੇ ਹੀ ਆਨਲਾਈਨ ਵੀ ਐਪਲੀਕੇਸ਼ਨ ਪਾਈਆਂ ਨੇ ਬਾਈ ਡਾਕ ਵੀ ਪਾਈਆਂ ਨੇ ਔਰ ਸਿੱਧਾ ਮੇਰੇ ਕੋਲ ਪਈਆਂ ਮਗਰ ਅੱਜ ਦਿਨ ਤੱਕ ਮੈਨੂੰ ਕੋਈ ਵੀ ਜਵਾਬ ਨਹੀਂ ਮਿਲਿਆ

ਵਰੀਨਾਂ ਨੇ ਬਾਅਦ ਗਏ ਨੇ ਕਿ ਨਾ ਹੀ ਗੱਲ ਸ਼ੋਕ ਕੀਤੀ ਇਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ ਕੋਈ ਨਹੀਂ ਕੀ ਆਇਆ ਉਹਨਾਂ ਨੇ ਕਹੀ ਨਹੀਂ ਰਿਪੋਰਟ ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਨਹੀਂ ਸਾਨੂੰ ਕਹਿੰਦੇ ਨਹੀਂ ਨਿਸ਼ਾਨ ਹੈਗੇ ਸਭ ਦੇ ਵੀਡੀਓ ਹੈਗੇ ਫੋਟੋ ਹੈਗੇ ਸਭ ਕੋਲ ਸਬੂਤ ਸਾਰੇ ਕੋਲ ਹੈਗੇ ਪੂਰੇ ਚਿਹਰੇ ਤੇ ਨਿਸ਼ਾਨ ਨੇ ਉਹਨਾਂ ਨੇ ਸਾਨੂੰ ਕੋਈ ਕੁਝ ਵੀ ਇਹ ਕਹਿੰਦੇ ਫਾਇਲ ਅੰਦਰ ਰੱਖਦੇ ਜਾਓ ਉਹਨਾਂ ਨੇ ਗੱਲਬਾਤ ਹੀ ਕੋਈ ਨਹੀਂ ਕੀਤੀ ਨਾ ਕੋਈ ਉਦੋਂ ਮਿਲਦੇ ਸਹੀ ਕਰ ਉਹ तकरीबन 5-6 ਮਹੀਨੇ ਹੋ ਗਏ ਇਹ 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 ਲੱਭਾ ਨਹੀਂ ਆਇਆ ਇਹ ਚ ਆਪਦੇ ਅਦਰ ਖੁਦ ਨਹੀਂ ਸਰ ਮਿਲੇ ਸੀਗੇ ਆਪਾਂ ਲੈਟਰ ਦਿੱਤਾ ਸੀ ਯਾਰ ਦੋ ਵਾਰ ਭੇਜ ਉਹ ਖੁਦ ਥੇ ਨਹੀਂ ਸੀਗੇ ਉਹਨਾਂ ਨੇ ਕਿਹਾ ਵੀ ਬੈਕ ਟੇਬਲ ਤੇ ਰੱਖ ਦਿਓ ਫਾਈਲ ਤੇ ਤੁਸੀਂ ਜਾਓ ਤੁਹਾਡਾ ਨੰਬਰ ਹੈਗਾ ਹਾਂ ਜੀ ਨੰਬਰ ਦਾ ਮੇਰਾ ਨਾਮ ਕੁਮਾਰ ਦਾ ਜੀ ਦਾ ਬੋਲ ਸਰ ਇਹ ਮੇਰਾ ਬ੍ਰਦਰ ਹੈਗਾ ਚਾਚਾ ਜੀ ਦਾ ਬੇਟਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ 11 ਤਰੀਕ 11ਵੇਂ ਮਹੀਨੇ 2023 ਨੂੰ ਉਦੇੜੀ ਸਾਨੂੰ ਬੋਡੀ ਹੈਗੇ ਬਰਾਮਦ ਹੋਈ ਸੀ ਕਿ ਨਹਿਰ ਦੇ ਵਿੱਚ ਤੇ ਜੇ ਸਾਨੂੰ ਸ਼ੱਕ ਹੈ ਕਿ ਜਦੋਂ ਮੈਂ ਖੁਦ ਬੋਡੀ ਇੱਥੇ ਜਾ ਕੇ ਬਰਾਮਦ ਕੀਤੀ ਆ ਤੇ ਜਦੋਂ ਆਪਾਂ ਨੂੰ ਕਢਾਇਆ ਹੈਗਾ ਕੋਈ ਵੀ ਉਹਦੇ ਨਾਲ ਦਾ ਸਟਾਫ ਜਿਹੜੇ ਮੁੰਡੇ ਦੇ ਨਾਲ ਕੰਮ ਕਰਦੇ ਸੀਗੇ ਜੇ ਦਿਨ ਡਿਊਟੀ ਉਹਦੇ ਨਾਲ ਸੀਗੇ ਕੋਈ ਉੱਥੇ ਮੌਕੇ ਸਾਨੂੰ ਮਿਲਿਆ ਨਾ ਅਸੀਂ ਜਾ ਕੇ ਆਪਣੇ ਬਿਹਾਫ ਤੇ ਪੁਲਿਸ ਸਟੇਸ਼ਨ ਨੂੰ ਕੰਪਲੇਨਟ ਕਰਕੇ ਤੇ ਉੱਥੇ ਪਾਵਰ ਹਾਊਸ ਨੰਬਰ 1 ਹੈਗਾ ਉੱਥੋਂ ਆਪਾਂ ਜਿਹੜੀ ਬੋਡੀ ਕਢਵਾਈ ਹੈ ਤੇ ਉਸ ਤੋਂ ਬਾਅਦ ਅਸੀਂ ਮਤਲਬ ਥਾਣੇ ਜਿਹੜਾ ਵੀ ਹੈਟਲਾ ਕਰਕੇ ਪੋਸਟਮਾਨ ਨੂੰ ਕਰਵਾਇਆ ਕੀ ਕੰਮ ਚੱਲ ਰਿਹਾ ਸੀ ਉਸ ਵਕਤ ਨਹਿਰ ਤੇ ਨਹਿਰ ਦੇ ਵਿੱਚ ਜਿੱਦਾਂ ਸਾਈਡਾਂ ਦੇ ਬੂਟੀ ਵਗੈਰਾ ਦੇ ਕੜਾਈ ਦਾ ਕੰਮ ਕਰਦੇ ਸੀ ਠੀਕ ਹੈ ਜਦੋਂ ਉਹ ਨਹਿਰ ਦੇ ਵਿੱਚ ਡਿੱਗਿਆ ਜਾਂ ਤੁਹਾਡਾ ਦੋਸ਼ ਹੈ ਕਿ ਉਹਨੂੰ ਸੁਧਿਆ ਗਿਆ ਤੁਹਾਨੂੰ ਇਸ ਇਤਲਾਹ ਵੀ ਦਿੱਤਾ ਤੇ ਨਾਲ ਦੇ ਸਾਥੀਆਂ ਨੇ ਕਿ ਤੁਹਾਡਾ ਮੁੰਡਾ ਜਿਹੜਾ ਨਹਿਰ ਦੇ ਵਿੱਚ ਦੇਖਿਆ ਉਹਨਾਂ ਦੇ ਕਿਸੇ ਸਾਥੀ ਨੇ ਨਹੀਂ ਮੇਰੇ ਅੱਗੇ ਦੱਤਰੀ ਦਾ ਬੇਟਾ ਹੈਗਾ ਉਹਨੂੰ ਕਿਸੇ ਦਾ ਫੋਨ ਆਇਆ ਸੀ ਇਦਾਂ ਦਾ ਨਹਿਰ ਤੇ ਡਿੱਗਿਆ ਜਾ ਕੇ ਦੇਖੋ ਵੀ ਕੱਲ ਕੀ ਹੈਗੀ ਤਾ ਮੈਂ ਉਥੇ ਜਾ ਕੇ ਖੁਦ ਜਾ ਕੇ ਦੇਖਿਆ ਤੇ ਸਾਨੂੰ ਪਤਾ ਚੱਲੇ ਗਿਆ ਨੈੱਟ ਡੇਗ ਗਿਆ ਫਿਰ ਆਪਾਂ ਥਾਣੀ ਤਲਾਕ ਕੀਤੀ ਤਲਾਕ ਕਰਕੇ ਫਿਰ ਪਾਵਰ ਆਫ ਹੋ ਜਾ ਕੇ ਨੂੰ ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਮੁੰਡਾ ਸਾਡਾ ਨੈੱਟ ਤੇ ਡੇਗ ਗਿਆ ਮੈਨੂੰ ਕੋ ਅਪਰੋਕਸੀਮੇਟ 5:00 ਵਜੇ ਪਤਾ ਚੱਲਿਆ ਸੀਗਾ ਉਸ ਤੋਂ ਬਾਅਦ ਅਸੀਂ ਅੱਠ ਪਾਦੀ ਕੀਤੀ ਹੈ ਕਿੰਨੇ ਕ ਵਜੇ ਦੱਸਿਆ ਸਰ ਇਹ ਆਈਡੀਆ ਕੋ ਸਾਨੂੰ ਨੇ ਜਦੋਂ ਲਗਭਗ 3:00 ਵਜੇ ਦੇ ਕਰੀਬ ਦੱਸਦੇ ਜਿਹੜੇ ਨਾਲ ਮਹਿਕਮੇ ਨੇ ਨਾਲ ਦੇ ਸਾਥੀ ਸਾਥੀਆਂ ਨੇ ਕੁਝ ਨਹੀਂ ਤੁਹਾਨੂੰ ਇਤਲਾਹ ਕੀਤੀ ਸਾਨੂੰ ਉਹਨਾਂ ਨੇ ਕਿਸੇ ਨੇ ਇਤਲਾਹ ਨਹੀਂ ਕੀਤੀ ਸ਼ੱਕ ਕਿੱਦਾਂ ਹੋਇਆ ਤੁਹਾਨੂੰ ਇਹ ਬੰਦਿਆਂ ਨੇ ਮਾਰੇ ਕਿਉਂਕਿ ਪਹਿ ਇਸ਼ਰਾਬ ਪਿਲਾ ਕੇ ਇਹਨਾਂ ਨੇ ਹੁਣ ਮਾਰ ਕੇ ਛੁੱਟਿਆ ਤੇ ਸ਼ਰਾਬ ਪਿਲਾ ਕੇ ਛੁੱਟਿਆ ਇਹ ਤਾਂ ਪੋਸਟਵਾਨਾਂ ਨੂੰ ਪਤਾ ਲੱਗਣਾ ਜੀ ਤੇ ਦੀਜੀ ਗੱਲ ਇਹ ਕਿ ਜਦੋਂ ਦਾ ਸਾਡੇ ਇਹ ਕੇਸ ਹੋਇਆ ਤਾਂ ਸਾਡੇ ਤੇ ਬੱਸ ਪ੍ਰੈਸ਼ਰ ਇਹੀ ਹੈਗਾ ਕਿ ਰਾਜਨਾਮਾ ਕਰ ਲੋ ਮਤਲਬ ਅਗਲੇ ਬੰਦੇ ਗਲਤ ਹੈ ਤਾਰਾ ਜੀ ਨਾ ਮੈਨੂੰ ਕਹਿੰਦੇ ਕਿ ਕੌਣ ਪਾ ਰਿਹਾ ਪ੍ਰੈਸ਼ਰ ਸਾਨੂੰ ਐਸਆਈ ਵੀ ਜਿਹੜਾ ਹੈਗਾ ਜਿਹੜਾ ਆਈਓ ਹੈਗੇ ਥਾਣੇ ਦੇ ਜਿਹੜੇ ਕੇਸ ਦੇ ਰਣਵੀਰ ਸਿੰਘ ਖਾਨੀ ਉਹ ਵੀ ਪ੍ਰੈਸ਼ਰ ਪਾ ਰਿਹਾ ਜਿੰਨੀ ਵਾਰ ਥਾਣੇ ਜਾਂਦੇ ਆ ਹਾਲਾਂਕਿ ਮੈਂ ਖੁਦ ਵੀ ਜਾ ਕੇ ਆਇਆ ਇਕੱਲਾ ਵੀ ਜਾ ਕੇ ਆਇਆ ਕੀ ਗੱਲ ਕਰਦੇ ਤੇ ਉਹ ਗੱਲ ਸੁਣਦੇ ਹੀ ਨਹੀਂ ਇਹ ਕਹਿੰਦੇ ਚੱਲ ਜੋ ਜੀ ਜਿਹੜਾ ਤੁਹਾਨੂੰ 25-25 ਹਜ਼ਾਰ ਬੰਦੇ ਕੋਲ ਦਵਾ ਦਿੰਨੇ ਆ ਤੁਸੀਂ ਉਹ ਪੈਸੇ ਲਵੋ ਤੇ ਸਾਈਡ ਤੇ ਹੋ ਜਾਓ ਕੇਸ ਸਕੇ ਕੁਝ ਨਹੀਂ ਮਿਲਣਾ ਤੁਸੀਂ ਕੀ ਚਾਹੁੰਦੇ ਹੋ ਵੀਡੀਓ ਦੇ ਪ੍ਰੈਕਸ਼ਨ ਉਹਨਾਂ ਦੇ ਉੱਤੇ ਹਰੇਕ ਜਿਸ ਕਰਕੇ ਬਿਲਕੁਲ ਬਿਲਕੁਲ ਕਿਉਂਕਿ ਅਸੀਂ ਖੁਦ ਆਪਣੇ ਬਿਹਾਵ ਤੇ ਵੀ ਹੁਣ ਮੈਂ ਨਾਮ ਨਹੀਂ ਲਵਾਂਗਾ ਜਿਹੜੇ ਪੋਲਿਟੀਕਲ ਬੰਦੇ ਕੇ ਮਿਲਣ ਦੀ ਕੋਸ਼ਿਸ਼ ਕੀਤੀ ਸਾਡੀ ਕੋਈ ਫਰਮਾਈ ਨਹੀਂ ਕਰਦਾ ਈਵਨ ਅਸੀਂ ਸੀਐਮ ਸਾਹਿਬ ਤੱਕ ਅਸੀਂ ਲੈਟਰ ਪਾਇਆ ਆਨਲਾਈਨ ਤੁਹਾਨੂੰ ਉਹਦਾ ਵੀ ਕੋਈ ਮੇਲ ਵੀ ਪਾਈ ਹੈ ਤੁਹਾਨੂੰ ਮੇਲ ਦਿਖਾ ਦਊਂਗਾ ਮੈਂ ਲੈਟਰ ਪਾਇਆ ਦੀ ਰਸੀਦਾ ਹੈਗੀਆਂ ਕੋਈ ਰਿਪਲਾਈ ਨਹੀਂ ਆਇਆ ਤੁਹਾਨੂੰ ਤੁਸੀਂ ਕੀ ਚਾਹੁੰਦੇ ਹੋ ਅਸੀਂ ਚਾਹੁੰਦੇ ਅਤੇ ਕੀਤੇ ਸੀਗਾ ਕਿੰਨੇ ਪੈਣ ਪ੍ਰਾ ਸੀ ਤਿੰਨ ਪੈਣ ਪ੍ਰਾ ਸੀ ਦੋ ਪੈਣਾ ਇੱਕ-ਇਕਲਾ ਪ੍ਰਾ ਸੀ ਸੱਤਮਾ ਪੈਣ ਦਾ ਜਿਹੜਾ ਇਹ ਪੈਂਦਾ ਹੈ ਬੈਰੀਅਲ ਦੇ ਨਾਲ ਉਥੇ ਅੰਕੁਰ ਰਾਣਾ ਸਨ ਆਫ ਮਦਨ ਲਾਲ ਜੀ ਦਾ ਇੱਕ ਮਾਮਲਾ ਹੈ ਕਿ ਉਹਨਾਂ ਨੇ ਲੜਕਾ ਜਿਹੜਾ ਡੈਥ ਹੋਈ ਸੀ ਨਹਿਰ ਦੇ ਵਿੱਚ ਦਿਵਾਰੀ ਤੋਂ ਇੱਕ ਦਿਨ ਪਹਿਲੇ 2023 ਦੇ ਵਿੱਚ ਤੋਂ ਪਰਿਵਾਰ ਦਾ ਜਿਹੜਾ ਅੱਜ ਉਹਨਾਂ ਨੇ ਪੀਸੀ ਕੀਤੀ ਕਿ ਤੇ ਕਿਹਾ ਗਿਆ ਕਿ ਸਾਡੀ ਜਿਹੜੀ ਥਾਣਾ ਤਲਵਾੜਾ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ ਅਸੀਂ ਲਗਾਤਾਰ ਇੱਕ ਸਾਲ ਤੋਂ ਜਿਹੜੀ ਇਨਸਾਫ ਦੀ ਮੰਗ ਕਰ ਰਹੇ ਹਾਂ ਸਾਨੂੰ ਇਨਸਾਫ ਨਹੀਂ ਮਿਲਿਆ ਦੇ ਵਿਚਨਾ 2023 ਦੀ ਗੱਲ ਹੈਗੀ ਹੈ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਅੰਕਸ਼ ਰਾਣਾ ਆ ਇਹ ਮੇਰਾ ਖਿਆਲ ਨਹਿਰ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸੀਗਾ ਤੇ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਆਪਣੇ ਜਿੰਨੇ ਵੀ ਇਹਦੇ ਨਾਲ ਤੇ ਹੋਰ ਸੀਗੇ ਉੱਥੇ ਇਹਨਾਂ ਨੇ ਬੈਠ ਕੇ ਕੋਈ ਪਾਰਟੀ ਪੂਰਤੀ ਕੀਤੀ ਆ ਤੇ ਨਹਿਰ ਦੇ ਕੰਢੇ ਜਦੋਂ ਇਹ ਆਪਣਾ ਜੋ ਜਿਹੜਾ ਚ ਇਹਨਾਂ ਨੇ ਕੋਈ ਉੱਥੇ ਮੀਟ ਵੈਰਾ ਬਗਣਾਇਆ ਸੀ ਤਾਂ ਉਹਦੇ ਵਿੱਚ ਨੂੰ ਸਾਫ਼ ਕਰਨ ਵਾਸਤੇ ਪਾਣੀ ਭਰਨ ਲੱਗਾ ਇਹ ਪਾਣੀ ਦਾ ਵਿਹਾਰਕਿੰਦੇ ਜਿਆਦਾ ਜਿਆਦਾ ਆਉਂਦਾ ਕਰਕੇ ਉਹ ਜਿਹੜਾ ਆ ਮੁੰਡਾ ਵਿਚੀ ਰੁੜ ਗਿਆ ਸੀ ਸਣੇ ਕੁੱਕਰ ਦੇ ਨਾਲ ਬਾਹਰ ਵਿਚੇ ਦੀ ਉਹਦੀ ਡੈਡ ਬੋਟੀ ਜਿਹੜੀ ਆ ਉਥੋਂ ਪਾਵਰ ਗੇਟ ਦੇ ਹਾਊਸ ਤੋਂ ਉੱਥੇ ਮਿਲ ਗਈ ਸੀ ਤੇ ਉਸ ਤੋਂ ਬਾਅਦ ਉਸ ਵੇਲੇ ਇਹਨਾਂ ਨੇ ਕਾਰਵਾਈ ਜਿਹੜੀ ਪਰਿਵਾਰ ਨੇ 173 ਦੀ ਕਰਾਈ ਸੀ ਵੀ ਸਾਨੂੰ ਕਿਸੇ ਦੇ ਕੋਈ ਗੁਲਾਸ਼ਿਕਾ ਨਹੀਂ ਲੇਕਿਨ ਹੁਣ ਇਹਨਾਂ ਨੇ ਇਹ ਦਰਖਾਸਤਾਂ ਦਿੱਤੀਆਂ ਦਿੱਤੀਆਂ ਹੈਗੀਆਂ ਅਫਸਰਾਂ ਦੇ ਵੀ ਸਾਨੂੰ ਸ਼ੱਕ ਆ ਕਿ ਉਹਦਾ ਕੋਈ ਉਹ ਨੂੰ ਉਹਨੂੰ ਇਸੇ ਤਰੀਕੇ ਨਾਲ ਉਹਦਾ ਹੋਇਆ ਜਿਹਦੀ ਸੰਧੀ ਮੈਂ ਹੁਣ ਥੋੜੇ ਪਿਛੇ ਥੋੜੇ ਦਿਨਾਂ ਤੋਂ ਇਹਨਾਂ ਨੂੰ ਕਾਲ ਵੀ ਕੀਤੀ ਆ ਦਿਖਾ ਦਿੱਤੀ ਮੇਰੇ ਕੋਲ ਆਈ ਸੀ ਤੇ ਇਹਨਾਂ ਨੂੰ ਥਾਣੇ ਬੁਲਾਇਆ ਵੀ ਇਹਦੀ ਇਨਕੁਆਰੀ ਕਰਨ ਵਾਸਤੇ ਤੇ ਬਾਕੀ ਤਾਂ ਕੋਈ ਦਾ ਨਹੀਂ ਹਰੇ ਏਰੀ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਨਹੀਂ ਹਲੇ ਆਈ ਪੋਸਟ ਮਾਰਟਰ ਰਿਪੋਰਟ ਔਰ ਤੇ ਸਾਰੀ ਕਾਜ ਉਹਦਾ ਪਤਾ ਲੱਗ ਜਾਊਗਾ ਜੀ ਪਰ ਉਹ ਕਹਿ ਰਿਹਾ ਕਿ ਜਿਹੜੇ ਐਸਏ ਰਣਵੀਰ ਸਿੰਘ ਹੈਗੇ ਆ ਜਦੋਂ ਵੀ ਉਹਨਾਂ ਤੋਂ ਉਸੇ ਜਾਂਦੇ ਆ ਸਾਨੂੰ ਕਿਸੇ ਤਰੀਕੇ ਨਾਲ ਪੇਸ਼ ਨਹੀਂ ਆਉਂਦੇ ਜਦੋਂ ਵੀ ਸਾਨੂੰ ਉਹਨਾਂ ਤੋਂ ਕਹੀਏ ਸਾਡਾ ਕਾਰਵਾਈ ਕਰੋ ਤੇ ਸਾਨੂੰ ਝੜਕਾ ਮਾਰ ਕੇ ਦਬਾ ਦਿੰਦੇ ਔਰ ਦੂਸਰੇ ਪਾਸੇ ਸਾਨੂੰ ਕਹਿੰਦੇ ਕਿ 25-25 ਹਜ਼ਾਰ ਰੁਪਏ ਦਵਾ ਦਿੰਦੇ ਆ ਤੁਹਾਨੂੰ ਉਹਨਾਂ ਨੂੰ ਲੜਕੀਆਂ ਨੇ ਜਿਨ੍ਹਾਂ ਦੇ ਨਾਮ ਲਿਖਾਇਆ ਤਾਂ ਤੁਸੀਂ ਕੰਪਰੋਮਾਈਜ਼ ਕਰ ਦਿਓ ਤੁਹਾਡਾ ਕੋਈ ਹੱਲ ਨਹੀਂ ਖੜਾ ਜਾਂਦਾ ਨਹੀਂ ਆਪਣੇ ਉਹਨਾਂ ਦੇ ਨਾਲ ਕੋਈ ਹੁਸ਼ਿਆਰਪੁਰ ਤੋਂ ਮੈਨੂੰ ਥੋੜੇ ਦਿਨ ਪਹਿਲਾਂ ਮੇਰੇ ਕੋ ਆਏ ਸੀ ਪਾਰਟੀ ਇੱਕ ਉਹ ਆਣ ਕੇ ਮੇਰੇ ਕੋਲ ਮਿਲੇ ਸੀਗੇ ਮੈਂ ਉਹਨਾਂ ਨੂੰ ਸਾਰੀ ਉਹਦੀ ਗੱਲ ਸੁਣ ਕੇ ਤੇ ਉਹਨਾਂ ਨੂੰ ਮੈਂ ਆਇਆ ਕੋਈ ਗੱਲ ਨਹੀਂ ਤੁਸੀਂ ਪੋਸਟਮਾਰਟਮ ਦੀ ਆਪਣੇ ਰਿਪੋਰਟ ਦੀ ਵੇਟ ਕਰੋ ਜੋ ਤੱਤਸਹੀ ਹੋਣਗੇ ਉਹ ਹਿਸਾਬ ਨਾਲ ਕਾਰਪੀਓਮ ਚ ਲੈ ਲੈਂਦੇ ਹੋ ਜੀ ਜਗਰ ਸਿੰਘ ਪਰਿਵਾਰ ਨੂੰ ਤੁਹਾਡੇ ਤੱਕ ਪਹੁੰਚ ਕਰ ਦੋ ਕਰ ਲਿਓ ਉਹਨਾਂ ਨੂੰ ਨਹੀਂ ਮੈਂ ਤਾਂ ਆਪ ਬੁਲਾਇਆ ਹੈ ਗਿਆ ਮੇਰਾ ਖਲ ਕੱਲ ਜਾਂ ਕੱਲ ਦੀ ਜਾਂ ਮੇਰੇ ਖਲ ਫੋਨ ਮੈਨੂੰ ਟਾਈਮ ਚਾਤ ਨਹੀਂ ਹੁਣ ਤੁਸੀਂ ਜਕਦਮ ਆਏ ਆ ਰਿਕਾਰਡ ਨਹੀਂ ਦੇਖਿਆ ਮੈਂ ਤੇ ਉਹ ਕੱਲ ਕੀਤੀ ਹੋਈ ਹੈ ਇਹਨਾਂ ਨੂੰ ਬੁਲਾਇਆ ਹੋਇਆ ਵੀ ਆਪਣੇ ਆਣ ਕੇ ਸਟੇਟਮੈਂਟ ਦਿਓ ਤੇ ਅਸੀਂ ਦੇਖਦੇ ਹਾਂ ਕੀ ਹੈਗਾ